ਹਾਂਜੀ, ਮੈਂ ਅੱਜ ਬਣਾਈ ਹੈ ਮਸਾਲਾ ਭਿੰਡੀ। ਇਹ ਦੇਖੋ ਜੀ, ਕਿੰਨੀ ਵਧੀਆ ਬਣੀ ਹੈ, ਕਿੰਨੀ ਟੇਸਟੀ ਲੱਗੇਗੀ। ਤੁਸੀਂ ਹੈਰਾਨ ਹੋ ਜਾਓਗੇ ਕਿ ਬਿਲਕੁਲ ਹੀ ਸਿੰਪਲ ਮਸਾਲਿਆਂ ਦੇ ਨਾਲ ਮੈਂ ਬਣਾਈ ਹੈ। ਇਹਦੇ ਵਿੱਚ ਅਸੀਂ ਪਿਆਜ਼, ਅਦਰਕ, ਟਮਾਟਰ ਬਿਲਕੁਲ ਵੀ ਨਹੀਂ ਪਾਇਆ। ਸਿਰਫ ਮੈਂ ਲਸਣ ਤੇ ਹਰੀ ਮਿਰਚ ਦੇ ਨਾਲ ਇਸ ਨੂੰ ਬਣਾਇਆ। ਤੇ ਦੇਖੋ ਜੀ, ਕਿੰਨੀ ਵਧੀਆ ਬਣੀ ਹੈ। ਹਰੀਆਂ ਮਿਰਚਾਂ ਉੱਪਰ ਕਿੰਨੀਆਂ ਵਧੀਆ ਲੱਗ ਰਹੀਆਂ ਨੇ। ਔਰ ਮੈਂ ਜਿਸ ਹਿਸਾਬ ਨਾਲ ਇਸ ਨੂੰ ਬਣਾਇਆ, ਬੱਚੇ ਜਿਹੜੇ ਨਹੀਂ ਵੀ ਖਾਂਦੇ ਨੇ, ਉਹ ਵੀ ਖਾਣ ਲੱਗ ਜਾਣਗੇ। ਤੁਸੀਂ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਅਗਰ ਇਹਨੂੰ ਦਾਲ ਦੇ ਨਾਲ ਜਾਂ ਤੁਸੀਂ ਰਾਜਮਾ ਬਣਾਏ ਨੇ, ਛੋਲੇ ਬਣਾਏ ਨੇ, ਉਹਨੂੰ ਨਾਲ ਇਹ ਭਿੰਡੀ ਹੋਵੇ ਤੇ ਮਜ਼ਾ ਹੀ ਆ ਜਾਏਗਾ ਇੱਕ ਵਾਰੀ ਤੇ ਰੋਟੀ ਖਾਣ ਦਾ। ਘਰ 'ਚ ਅਚਾਨਕ ਗੈਸਟ ਆ ਜਾਂਦੇ ਨੇ, ਤੁਸੀਂ ਕੱਟ ਕੇ ਫਟਾਫਟ ਬਣਾ ਦਿਓ। ਤੁਹਾਨੂੰ ਕੋਈ ਮਸਾਲੇ, ਕੋਈ ਤੜਕੇ ਲਾਉਣ ਦਾ ਝੰਜਟ ਕੁਝ ਵੀ ਨਹੀਂ ਹੈ। ਬਿਲਕੁਲ ਸਿੰਪਲ ਵੇ ਨਾਲ ਬਣਾਈ ਹੈ ਔਰ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਹੁਣ ਅਸੀਂ ਰੈਸਪੀ ਨੂੰ ਸਟਾਰਟ ਕਰਦੇ ਹਾਂ ਤੇ ਸ਼ੁਰੂ ਤੋਂ ਐਂਡ ਤੱਕ ਦੇਖਣਾ ਮੈਂ ਕਿਸ ਤਰ੍ਹਾਂ ਬਣਾਈ ਹੈ। ਲਸਣ ਨੂੰ ਮੈਂ ਪਹਿਲੇ ਪਾਇਆ ਜਾਂ ਬਾਅਦ ਵਿੱਚ ਪਾਇਆ, ਦੇਖਣਾ ਕਿੰਨੀ ਵਧੀਆ ਲਸਣ ਵਾਲੀ ਔਰ ਮਸਾਲੇ ਵਾਲੀ ਭਿੰਡੀ ਇੰਨੀ ਕੁ ਟੇਸਟੀ ਬਣੀ ਹੈ ਨਾ, ਬਹੁਤ ਹੀ ਮਜ਼ਾ ਆ ਗਿਆ। ਮੈਂ ਟੇਸਟ ਕਰਕੇ ਦੇਖ ਲਈ ਹੈ ਔਰ ਮਸਾਲਿਆਂ ਦੀ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਤੇ ਕਿਸ ਤਰ੍ਹਾਂ ਬਣਾਉਣੀ ਹੈ, ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਠੀਕ ਹੈ ਜੀ। ਹਾਂਜੀ, ਅੱਜ ਮੈਂ ਬਣਾ ਰਹੀ ਸੀ ਭਿੰਡੀ ਬਿਲਕੁਲ ਨਵੇਂ ਸਟਾਈਲ ਦੇ ਨਾਲ ਔਰ ਬਹੁਤ ਹੀ ਟੇਸਟੀ ਤੇ ਮਸਾਲਾ ਭਿੰਡੀ ਬਣਾ ਰਹੀ ਹਾਂ। ਬੜੇ ਧਿਆਨ ਨਾਲ ਤੁਸੀਂ ਸ਼ੁਰੂ ਤੋਂ ਐਂਡ ਤੱਕ ਰੈਸਪੀ ਨੂੰ ਦੇਖਣਾ। ਇਸ ਵਾਸਤੇ ਮੈਂ ਲਸਣ ਦੀਆਂ ਤੁਰੀਆਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕਟਿੰਗ ਕਰ ਲਈ ਹੈ ਛਿੱਲ ਕੇ, ਤੇ ਹਰੀਆਂ ਮਿਰਚਾਂ ਮੈਂ ਇਸ ਵੇ ਨਾਲ ਕੱਟੀਆਂ। ਬਸ ਸਾਨੂੰ ਇੰਨਾ ਕੁ ਮਟੀਰੀਅਲ ਚਾਹੀਦਾ, ਬਾਕੀ ਸਾਨੂੰ ਮਸਾਲੇ ਚਾਹੀਦੇ ਨੇ, ਕਿਉਂਕਿ ਅਸੀਂ ਅੱਜ ਮਸਾਲਾ ਭਿੰਡੀ ਬਣਾ ਰਹੇ ਹਾਂ। ਇਹਦੇ ਵਾਸਤੇ ਸਾਨੂੰ ਪਿਆਜ਼ ਤੇ ਟਮਾਟਰ ਦੀ ਬਿਲਕੁਲ ਜ਼ਰੂਰਤ ਨਹੀਂ, ਠੀਕ ਹੈ ਜੀ। ਬਿਲਕੁਲ ਨਵੇਂ ਸਟਾਈਲ ਦੇ ਨਾਲ ਔਰ ਬਹੁਤ ਹੀ ਹੈਲਦੀ ਵੇ ਨਾਲ, ਠੀਕ ਹੈ ਜੀ। ਤੇ ਹੁਣ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ, ਜਿਹੜਾ ਸਾਡੇ ਕੋਲ ਲਸਣ ਹੈ ਬਰੀਕ ਬਰੀਕ, ਅਸੀਂ ਇਹਨੂੰ ਪਹਿਲੇ ਭੁੰਨਾਂਗੇ, ਅੱਛੀ ਤਰ੍ਹਾਂ ਫਰਾਈ ਕਰਾਂਗੇ ਤੇਲ ਵਿੱਚ। ਸੇਕ ਥੋੜਾ ਹਲਕਾ ਹੀ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾ। ਪਹਿਲੇ ਅਸੀਂ ਤੇਲ ਨੂੰ ਭੁੰਨ ਕੇ ਉਸ ਅੱਛੀ ਤਰ੍ਹਾਂ ਗਰਮ ਕਰਕੇ, ਸੋਰੀ, ਤੇ ਇਹਦੇ ਵਿੱਚ ਅਸੀਂ ਲਸਣ ਪਾ ਦਾਂਗੇ। ਜਿਵੇਂ ਸਾਡਾ ਲਸਣ ਲਾਲ ਹੋ ਜਾਏਗਾ ਤੇ ਅਸੀਂ ਇਹਨੂੰ ਨਿਕਾਲ ਲਵਾਂਗੇ। ਬਹੁਤ ਹੀ ਮਜ਼ੇ ਵਾਲੀ ਰੈਸਪੀ ਬਣਾ ਰਹੀ ਹਾਂ ਅੱਜ ਮੈਂ, ਔਰ ਜਿਹੜੇ ਬੱਚੇ ਨਹੀਂ ਵੀ ਖਾਂਦੇ, ਉਹ ਵੀ ਤੁਹਾਡੇ ਤੋਂ ਦੁਬਾਰਾ ਦੁਬਾਰਾ ਮੰਗ ਮੰਗ ਕੇ ਖਾਣਗੇ। ਬਹੁਤ ਹੀ ਟੇਸਟੀ ਬਣਦੀ ਹੈ। ਅੱਛੀ ਤਰ੍ਹਾਂ ਇਹਨੂੰ ਲਾਲ ਕਰ ਲੈਣਾ, ਕੱਚਾ ਨਹੀਂ ਰਹਿਣ ਦੇਣਾ। ਬਿਲਕੁਲ ਹਲਕੇ ਸੇਕ ਤੇ ਰੱਖਣਾ। ਜੇ ਤੁਸੀਂ ਤੇਜ਼ ਸੇਕ ਤੇ ਰੱਖੋਗੇ, ਅੰਦਰੋਂ ਕੱਚੇ ਰਹਿ ਜਾਂਦਾ ਲਸਣ ਔਰ ਉੱਪਰੋਂ ਲਾਲ ਹੋ ਜਾਂਦਾ ਜਲਦੀ। ਤੇ ਮੈਂ ਬਿਲਕੁਲ ਸਲੋ ਸੇਕ ਤੇ ਬਣਾ ਰਹੀ ਹਾਂ।
ਚੰਗੀ ਤਰ੍ਹਾਂ ਲਾਲ ਹੋ ਜਾਏਗਾ, ਫਿਰ ਇਹਨੂੰ ਨਿਕਾਲ ਕੇ ਅਸੀਂ ਰੱਖਣਾ, ਸਾਈਡ ਤੇ ਨਿਕਾਲ ਕੇ ਰੱਖ ਲਾਂਗੇ, ਇਹਨੂੰ ਬਾਅਦ ਚ ਯੂਜ਼ ਕਰਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਲਸਣ ਲਾਲ ਹੋ ਗਿਆ ਤੇ ਹੁਣ ਮੈਂ ਇਹਨੂੰ ਨਿਕਾਲਣ ਲੱਗੀ ਹਾਂ। ਗੈਸ ਬਿਲਕੁਲ ਸਿਮ ਤੇ ਰੱਖਣੀ ਹੈ, ਤੇਜ਼ ਨਹੀਂ ਰੱਖਣਾ ਸੇਕ। ਤੇਲ ਅੱਛੀ ਤਰ੍ਹਾਂ ਨਿਕਾਲ ਲੈਣਾ ਇਹਦੇ ਚੋਂ, ਇੱਕ ਸਾਈਡ ਤੇ ਪਲੇਟ 'ਚ ਕੱਢੀ ਜਾਣਾ। ਹਾਂਜੀ, ਅਸੀਂ ਲਸਣ ਨਿਕਾਲ ਲਿਆ ਸਾਰਾ ਤੇ ਹੁਣ ਅਸੀਂ ਪਾਵਾਂਗੇ ਜੀਰਾ ਤੇ ਜਵੈਣ। ਠੀਕ ਹੈ ਜੀ, ਤੇਲ ਵਿੱਚ ਅਸੀਂ ਜੀਰਾ ਤੇ ਜਵੈਣ ਪਹਿਲੇ ਭੁੰਨਾਂਗੇ ਇਹਨੂੰ। ਜਦੋਂ ਜੀਰਾ ਤੇ ਜਵੈਣ ਸਾਡੇ ਭੁੰਨ ਗਏ ਤੇ ਅਸੀਂ ਨਾਲ ਹੀ ਇਹਦੇ ਚ ਪਾ ਦਾਂਗੇ ਭਿੰਡੀ। ਠੀਕ ਹੈ ਜੀ, ਸਾਰੀ ਭਿੰਡੀ ਅਸੀਂ ਵਿੱਚ ਸੁੱਟ ਦੇਵਾਂਗੇ। ਅਸੀਂ ਅਜੇ ਕੋਈ ਵੀ ਮਸਾਲਾ ਨਹੀਂ ਪਾਣਾ, ਬਸ ਇਹਨੂੰ ਭਿੰਡੀ ਨੂੰ ਅਸੀਂ ਫਰਾਈ ਕਰਨਾ ਹਲਕੇ ਹਲਕੇ ਸੇਕ ਤੇ, ਸਿਮ ਤੇ ਬਿਲਕੁਲ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਹੁਣ ਬਸ ਗਰਮੀ 'ਚ ਤੁਹਾਨੂੰ ਭਿੰਡੀ ਮਿਲੇਗੀ, ਫਿਰ ਤੇ ਭਿੰਡੀ ਨੂੰ ਤਰਸ ਹੀ ਜਾਈਦਾ, ਕਿਉਂਕਿ ਸੀਜ਼ਨਲ ਭਿੰਡੀ ਤੇ ਗਰਮੀ 'ਚ ਹੀ ਆਉਂਦੀ ਹੈ ਤੇ ਬਾਅਦ ਵਿੱਚ ਤੇ ਇਹ ਲੱਭਦੀ ਵੀ ਨਹੀਂ। ਮਿਲ ਤੇ ਜਾਂਦੀ ਹੈ ਸਟੋਰਾਂ 'ਚ, ਪਰ ਉਹ ਟੇਸਟ ਨਹੀਂ ਹੁੰਦਾ ਜੋ ਤਾਜ਼ੀ ਭਿੰਡੀ ਦਾ ਟੇਸਟ ਹੁੰਦਾ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਸੇਕ ਬਿਲਕੁਲ ਸਿਮ ਤੇ ਰੱਖਣਾ, ਤੇਜ਼ ਨਹੀਂ ਕਰਨਾ ਸੇਕ। ਠੀਕ ਹੈ ਜੀ। ਜੀਰਾ ਤੇ ਜਿਹੜੀ ਸਾਡੀ ਜਵੈਣ ਹੈ ਉਹ ਅੱਛੀ ਤਰ੍ਹਾਂ ਭਿੰਡੀ 'ਚ ਮਿਕਸ ਕਰ ਲੈਣੀ ਹੈ। ਇਹਨੂੰ ਘੱਟ ਤੋਂ ਘੱਟ ਤਿੰਨ ਚਾਰ ਮਿੰਟ ਅਸੀਂ ਇਹਨੂੰ ਭੁੰਨਾਂਗੇ। ਠੀਕ ਹੈ ਜੀ, ਫਿਰ ਮੈਂ ਅੱਗੇ ਦੱਸਦੀ ਹਾਂ ਕੀ ਕਰਨਾ ਹੈ। ਇਹਨੂੰ ਬਿਲਕੁਲ ਵੀ ਢੱਕਣ ਨਹੀਂ ਦੇਣਾ, ਕਿਉਂਕਿ ਜਦੋਂ ਅਸੀਂ ਇਹਦੇ ਉੱਤੇ ਢੱਕ ਢੱਕਣ ਦੇ ਦਿੰਦੇ ਹਾਂ ਤੇ ਇਹ ਲੇਸਲੀ ਬਣ ਜਾਂਦੀ ਹੈ। ਢੱਕਣ ਨਹੀਂ ਦੇਣਾ, ਸਟੀਮ ਨਾਲ ਨਹੀਂ ਪਕਾਣੀ, ਇਹਨੂੰ ਹਲਕੇ ਹਲਕੇ ਸੇਕ ਤੇ ਪਕਾਉਣਾ। ਠੀਕ ਹੈ ਜੀ। ਹਾਂਜੀ, ਭਿੰਡੀ ਨੂੰ ਅਸੀਂ ਨਾਲ ਨਾਲ ਹਿਲਾਈ ਵੀ ਜਾਵਾਂਗੇ। ਦੇਖੋ, ਅਗਰ ਅਸੀਂ ਸਿਮ ਤੇ ਰੱਖਾਂਗੇ ਸਾਡੀ ਭਿੰਡੀ ਬਿਲਕੁਲ ਵੀ ਲੱਗੇਗੀ ਨਹੀਂ। ਇਹ ਦੇਖ ਲਓ ਜੀ, ਬਿਲਕੁਲ ਤਲਾ ਸਾਫ਼ ਪਿਆ। ਜੇ ਅਸੀਂ ਸੇਕ ਤੇਜ਼ ਕਰਾਂਗੇ ਫਿਰ ਇਹ ਭਿੰਡੀ ਸੜਨ ਲੱਗ ਜੇਗੀ ਤੇ ਨਾਲ ਲੱਗਣੀ ਸ਼ੁਰੂ ਹੋ ਜਾਏਗੀ। ਇਸ ਵਾਸਤੇ ਜਿਹੜੀ ਭਿੰਡੀ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਸਿਮ ਤੇ ਰੱਖੋ, ਬਾਕੀ ਤੁਸੀਂ ਕੰਮ ਕਰਦੇ ਜਾਓ, ਇਹਨੂੰ ਸਿਮ ਤੇ ਰੱਖ ਕੇ ਇਸ ਤਰ੍ਹਾਂ ਭੁੱਜਣ ਦਿਓ। ਜਿੰਨੀ ਇਹ ਭੁੱਜ ਜਾਏਗੀ ਉਨੀ ਵਧੀਆ ਟੇਸਟੀ ਬਣੇਗੀ।
ਅਸੀਂ ਬਿਲਕੁਲ ਹੈਲਦੀ ਵੇ ਨਾਲ ਬਣਾਉਣੀ ਹੈ। ਮਸਾਲੇ ਸਿਰਫ ਪਾਵਾਂਗੇ ਜਿਹੜੇ ਘਰ ਅਸੀਂ ਯੂਜ਼ ਕਰਦੇ ਹਾਂ, ਕੋਈ ਬਾਹਰ ਦੀ ਚੀਜ਼ ਨਹੀਂ ਪਾਣੀ। ਔਰ ਇਹਦੇ 'ਚ ਅੱਜ ਪਿਆਜ਼ ਤੇ ਟਮਾਟਰ ਵੀ ਨਹੀਂ ਪਏਗਾ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣੇਗੀ। ਇੱਕ ਵਾਰੀ ਤੁਸੀਂ ਖਾਓਗੇ ਨਾ, ਤੁਸੀਂ ਕਹੋਗੇ ਬਾਰ-ਬਾਰ ਬਣਾਈਏ ਇਸ ਤਰ੍ਹਾਂ। ਜਿਹੜੇ ਲੋਕ ਪਿਆਜ਼ ਨਹੀਂ ਖਾਂਦੇ, ਉਹਨਾਂ ਵਾਸਤੇ ਬਹੁਤ ਹੀ ਵਧੀਆ ਰੈਸਪੀ ਹੈ ਵਾਲੀ। ਲਸਣ ਪਿਆਜ਼ ਕਈ ਲੋਕ ਨਹੀਂ ਖਾਂਦੇ ਤੇ ਉਹਨਾਂ ਵਾਸਤੇ ਤਾਂ ਬਹੁਤ ਹੀ ਵਧੀਆ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਦੋ ਮਿੰਟ ਹੋਰ ਵੇਟ ਕਰਾਂਗੇ। ਜਦੋਂ ਸਾਡੀ ਸੱਤਰ ਪਰਸੈਂਟ ਗਲ ਗਈ ਤੇ ਫਿਰ ਅਸੀਂ ਮਸਾਲੇ ਪਾਣੇ ਸ਼ੁਰੂ ਕਰਾਂਗੇ। ਹਾਂਜੀ, ਹੁਣ ਅਸੀਂ ਭਿੰਡੀ ਨੂੰ ਚੈੱਕ ਕਰਾਂਗੇ ਕਿ ਸਾਡੀ ਭਿੰਡੀ ਗਲ ਗਈ ਹੈ ਥੋੜੀ ਬਹੁਤੀ। ਸੱਤਰ ਪਰਸੈਂਟ ਅਸੀਂ ਗਲ ਲਈ, ਜ਼ਿਆਦਾ ਅਸੀਂ ਸੀਰਾ ਨਹੀਂ ਕਰਨੀ, ਕਿਉਂਕਿ ਜੇ ਅਸੀਂ ਮਸਾਲੇ ਪਾਣੇ ਨੇ ਇਹਦੇ 'ਚ ਤੇ ਉਹਦੇ ਵਾਸਤੇ ਵੀ ਸਾਨੂੰ ਤੀਹ ਪਰਸੈਂਟ ਜਿਹੜਾ ਵੇ ਟਾਈਮ ਚਾਹੀਦਾ। ਹੁਣ ਅਸੀਂ ਇੱਕ ਪੀਸ ਨੂੰ ਚੈੱਕ ਕਰਾਂਗੇ ਕਿ ਕਿੰਨੀ ਕੁ ਗਲ ਗਈ। ਦੇਖੋ ਜੀ, ਸਾਡੀ ਸੱਤਰ ਪਰਸੈਂਟ ਗਲ ਗਈ ਭਿੰਡੀ ਆ, ਦੇਖੋ, ਠੀਕ ਹੈ ਜੀ। ਤੇ ਹੁਣ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲੇ ਅਸੀਂ ਜਿਹੜਾ ਅਸੀਂ ਲਸਣ ਭੁੰਨ ਕੇ ਰੱਖਿਆ ਹੋਇਆ ਸੀ ਤੇ ਹਰੀਆਂ ਮਿਰਚਾਂ, ਠੀਕ ਹੈ ਜੀ, ਅਸੀਂ ਦੋਨੋਂ ਵਿੱਚ ਪਲਟ ਦਵਾਂਗੇ। ਸੇਕ ਤੁਸੀਂ ਸਿਮ ਤੇ ਰੱਖਣਾ। ਹੁਣ ਅਸੀਂ ਥੋੜੀ ਜਿਹੀ ਪਾਵਾਂਗੇ ਹਿੰਗ, ਠੀਕ ਹੈ ਜੀ। ਕਿਉਂਕਿ ਜਿਹੜੀਆਂ ਭਿੰਡੀਆਂ ਹੁੰਦੀਆਂ ਨੇ ਵਾਈ ਹੁੰਦੀਆਂ ਨੇ, ਇਸ ਵਾਸਤੇ ਹਿੰਗ ਦੇ ਨਾਲ ਵੈਸੇ ਵੀ ਟੇਸਟ ਬਹੁਤ ਵਧੀਆ ਆ ਜਾਂਦਾ। ਹੁਣ ਪਾਵਾਂਗੇ ਅਸੀਂ ਕਾਲੀ ਮਿਰਚ। ਅਸੀਂ ਬਣਾਣੀ ਮਸਾਲੇ ਵਾਲੀ ਤੇ ਨਾਲ ਹੀ ਅਸੀਂ ਪਾ ਦਾਂਗੇ ਇੱਕ ਚਮਚ ਚਾਟ ਮਸਾਲਾ। ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਮੈਗੀ ਮਸਾਲਾ ਵੀ ਪਾ ਸਕਦੇ ਹੋ ਔਰ ਚਟਪਟੀ ਕਰਨ ਵਾਸਤੇ ਕੁਝ ਵੀ ਹੋਰ ਵੀ ਮਸਾਲੇ ਪਾ ਸਕਦੇ ਹੋ, ਠੀਕ ਹੈ ਜੀ। ਸਿਮ ਤੇ ਸੇਕ ਰੱਖਣਾ ਤੁਸੀਂ। ਹਾਂਜੀ, ਮੈਂ ਅੱਧਾ ਚਮਚ ਪਾਵਾਂਗੀ ਪਾਓ ਭਾਜੀ ਮਸਾਲਾ। ਤੁਸੀਂ ਚਾਟ ਮਸਾਲੇ ਦੇ ਨਾਲ ਪਾਓ ਭਾਜੀ ਮਸਾਲਾ, ਪੀਜ਼ਾ ਮਸਾਲਾ, ਕੋਈ ਵੀ ਤੁਸੀਂ ਪਾ ਸਕਦੇ ਹੋ ਕਰਾਰਾਪਨ ਲਿਆਉਣ ਵਾਸਤੇ, ਠੀਕ ਹੈ ਜੀ। ਹੁਣ ਅਸੀਂ ਪਾਵਾਂਗੇ ਨਮਕ, ਮਿਰਚ, ਜ਼ਰੂਰਤ ਦੇ ਮੁਤਾਬਿਕ ਤੁਸੀਂ ਪਾਣੇ ਨੇ ਮਸਾਲੇ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਗਰਮ ਮਸਾਲਾ, ਕਿਉਂਕਿ ਮਸਾਲਾ ਭਿੰਡੀ ਬਣਾ ਰਹੇ ਹਾਂ ਤੇ ਮਸਾਲੇ ਇਹਦੇ ਵਿੱਚ ਖੂਬ ਸਾਰੇ ਹੋਣੇ ਚਾਹੀਦੇ ਨੇ। ਨਾਲ ਹੀ ਅਸੀਂ ਧਨੀਆ ਪਾਊਡਰ ਪਾ ਦਾਂਗੇ। ਜੀਰਾ ਅਸੀਂ ਪਹਿਲੇ ਪਾ ਚੁੱਕੇ ਹਾਂ ਤੇ ਹੁਣ ਅਸੀਂ ਪਾਵਾਂਗੇ ਨਮਕ। ਨਮਕ ਵੀ ਤੁਸੀਂ ਲੋੜ ਦੇ ਮੁਤਾਬਿਕ ਪਾਣਾ, ਬਾਅਦ ਵਿੱਚ ਚੈੱਕ ਕਰਕੇ ਤੁਸੀਂ ਹੋਰ ਪਾ ਸਕਦੇ ਹੋ, ਜ਼ਿਆਦਾ ਤੇਜ਼ ਨਾ ਹੋਵੇ। ਹੁਣ ਅਸੀਂ ਪਾ ਦਾਂਗੇ ਦੇਗੀ ਮਿਰਚ ਤੇ ਨਾਲ ਹੀ ਅਸੀਂ ਪਾ ਦਾਂਗੇ ਹਲਦੀ ਪਾਊਡਰ, ਠੀਕ ਹੈ ਜੀ। ਦੇਖੋ ਹੁਣ ਕਿੰਨੇ ਮਸਾਲੇ ਪੈ ਗਏ ਨੇ ਇਹਦੇ 'ਚ ਤੇ ਇੰਨੇ ਆਪਣੇ ਆਪ ਹੀ ਬਹੁਤ ਹੀ ਵਧੀਆ ਤੇ ਕਰਾਰੀ ਬਣ ਜਾਣਾ। ਸਾਡੀ ਮਸਾਲਾ ਭਿੰਡੀ ਤਿਆਰ ਹੋ ਰਹੀ ਹੈ। ਦੇਖੋ ਜੀ, ਇਹ ਦੇਖੋ ਜੀ, ਕਿੰਨੀ ਸੋਹਣੀ ਮਸਾਲੇ ਵਾਲੀ ਬਣ ਰਹੀ ਹੈ ਬਿਲਕੁਲ।
ਔਰ ਇਸ ਤਰ੍ਹਾਂ ਦੀ ਹੋਟਲਾਂ ਦੇ ਵਿੱਚ ਤੁਸੀਂ ਰੈਸਟੋਰੈਂਟ ਜਾਂਦੇ ਹੋ ਤੇ ਚਾਰ ਚਾਰ ਪੰਜ ਪੰਜ ਸੌ ਦੀ ਇੱਕ ਪਲੇਟ ਮਿਲਦੀ ਹੈ ਔਰ ਅਸੀਂ ਉੱਥੇ ਬੜੇ ਸਵਾਦ ਨਾਲ ਖਾਂਦੇ ਹਾਂ। ਬਟ ਅਸੀਂ ਜਦੋਂ ਘਰ ਬਣਾਈਏ ਤੇ ਬੱਚੇ ਨੱਕ ਮੂੰਹ ਵੱਟਦੇ ਨੇ। ਅਗਰ ਤੁਸੀਂ ਇਸ ਤਰ੍ਹਾਂ ਬਣਾ ਕੇ ਦੋਗੇ ਤੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਇਹ ਦੇਖੋ ਜੀ, ਭਿੰਡੀ ਦੀ ਰੰਗਤ ਦੇਖੋ ਕਿੰਨੀ ਵਧੀਆ ਹੋ ਗਈ ਹੈ, ਕਿੰਨੀ ਸੋਹਣੀ ਲੱਗ ਰਹੀ ਹੈ। ਔਰ ਤੁਸੀਂ ਹਰੀਆਂ ਮਿਰਚਾਂ ਵੀ ਇਸ ਤਰ੍ਹਾਂ ਲੰਬੀਆਂ ਲੰਬੀਆਂ ਕੱਟਣੀਆਂ ਨੇ। ਹੁਣ ਅਸੀਂ ਇਹਨੂੰ ਦੋ ਕੁ ਮਿੰਟ ਭੁੱਜਣ ਦੇਣਾ ਇਸ ਤਰ੍ਹਾਂ ਹਲਕੇ ਹਲਕੇ ਸਿਮ ਤੇ ਭੁੱਜਣ ਦੇਣਾ, ਸੇਕ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਠੀਕ ਹੈ ਜੀ। ਹਾਂਜੀ, ਇਹਨੂੰ ਹੋਰ ਵੀ ਟੇਸਟੀ ਬਣਾਉਣ ਵਾਸਤੇ ਇੱਕ ਚਮਚ ਅਸੀਂ ਪਾਵਾਂਗੇ ਟੋਮੈਟੋ ਕੈਚਅਪ, ਸਿਰਫ ਇੱਕ ਚਮਚ, ਜ਼ਿਆਦਾ ਨਹੀਂ, ਇਹਦਾ ਟੇਸਟ ਵਧਾਉਣ ਵਾਸਤੇ, ਕਿਉਂਕਿ ਮਸਾਲਾ ਭਿੰਡੀ ਬਣਾ ਰਹੇ ਹਾਂ, ਇਹਦੇ ਵਿੱਚ ਤੁਸੀਂ ਜੋ ਮਰਜ਼ੀ ਪਾ ਸਕਦੇ ਹੋ ਟੇਸਟ ਬਣਾਉਣ ਵਾਸਤੇ। ਤੇ ਨਾਲ ਹੀ ਅਸੀਂ ਇੱਕ ਚਮਚ ਪਾ ਦਾਂਗੇ ਦਹੀਂ ਦਾ ਵੀ। ਠੀਕ ਹੈ ਜੀ, ਇੱਕ ਚਮਚ ਅਸੀਂ ਦਹੀਂ ਦਾ ਵੀ ਪਾ ਦਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਦੇਖਿਆ, ਬਿਲਕੁਲ ਨਵੇਂ ਸਟਾਈਲ ਦੇ ਨਾਲ ਬਣਾ ਰਹੀ ਹਾਂ ਭਿੰਡੀ ਔਰ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣੇਗੀ। ਤੁਸੀਂ ਇੱਕ ਵਾਰੀ ਬੱਚਿਆਂ ਨੂੰ ਖਵਾਓਗੇ ਨਾ ਤਾਂ ਉਹਨਾਂ ਨੇ ਬਾਰ-ਬਾਰ ਇਹ ਮੰਗਣੀ ਹੈ ਤੇ ਬਹੁਤ ਹੀ ਵਧੀਆ ਬਣੀ ਹੈ, ਟੇਸਟੀ ਬਹੁਤ ਬਣੀ ਹੈ। ਇਹ ਦੇਖੋ ਜੀ, ਮਸਾਲਾ ਭਿੰਡੀ ਕਿੰਨੀ ਵਧੀਆ ਬਣਦੀ ਹੈ। ਦੇਖੋ, ਬਸ ਇੱਕ ਦੋ ਮਿੰਟ ਹੀ ਹੋਰ ਲੱਗਣੇ ਨੇ, ਬਿਲਕੁਲ ਸਾਡੀ ਭਿੰਡੀ ਤਿਆਰ ਹੋ ਗਈ ਹੈ। ਇਹ ਸਬਜ਼ੀ ਬਹੁਤ ਟਾਈਮ ਘੱਟ ਲੈਂਦੀ ਹੈ ਔਰ ਬਸ ਤਿਆਰੀ ਤੁਹਾਡੀ ਹੋਣੀ ਚਾਹੀਦੀ ਹੈ ਤੇ ਸਬਜ਼ੀ ਨੂੰ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਬਸ ਅਸੀਂ ਹੁਣ ਦੋ ਕੁ ਮਿੰਟ ਇਹਨੂੰ ਹੋਰ ਟਾਈਮ ਲਗਾਉਣਾ। ਤੇ ਤੁਸੀਂ ਇਹਦੀ ਰੰਗਤ ਦੇਖੋ ਸਬਜ਼ੀ ਦੀ, ਇਹ ਦੇਖੋ ਜੀ ਕਿੰਨੀ ਵਧੀਆ ਬਣ ਗਈ ਹੈ ਸਬਜ਼ੀ। ਇਹ ਦੇਖੋ ਜੀ, ਕਲਰ ਕਿੰਨਾ ਫਾਈਨ ਆ ਰਿਹਾ, ਕਿੰਨਾ ਪਿਆਰਾ ਲੱਗ ਰਿਹਾ ਕਲਰ। ਇਹ ਦੇਖੋ ਜੀ, ਬਸ ਦੋ ਤਿੰਨ ਮਿੰਟ ਹੋਰ ਲੱਗਣੇ ਨੇ ਤੇ ਸਬਜ਼ੀ ਸਾਡੀ ਬਿਲਕੁਲ ਤਿਆਰ ਹੋ ਜਾਣੀ ਹੈ।
ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਸਬਜ਼ੀ ਦੀ। ਹੁਣ ਅਸੀਂ ਚੈੱਕ ਕਰਾਂਗੇ ਕਿ ਟਾਈਮ ਲੱਗਣਾ ਇਹਨੂੰ ਕਿ ਨਹੀਂ। ਗਲ ਗਈ ਵੈਸੇ ਭਿੰਡੀ ਸਾਡੀ ਬਿਲਕੁਲ, ਇੱਕ ਅੱਧਾ ਮਿੰਟ ਹੀ ਹੋਰ ਲੱਗੇਗਾ। ਬਹੁਤ ਹੀ ਵਧੀਆ ਬਣ ਗਈ ਭਿੰਡੀ ਸਾਡੀ। ਔਰ ਤੁਸੀਂ ਇਹਨੂੰ ਛੋਲ ਮਾਂਹ ਛੋਲਿਆਂ ਦੀ ਦਾਲ ਨਾਲ ਬਣਾ ਲਓ, ਮੂੰਗੀ ਮਸਰਾਂ ਦੀ ਦਾਲ ਬਣਾ ਲਓ, ਬੱਚੇ ਇੰਨੇ ਖੁਸ਼ ਹੋ ਕੇ ਖਾਂਦੇ ਨੇ ਨਾ ਇਹ ਵਾਲੀ ਸਬਜ਼ੀ। ਤੇ ਵੈਸੇ ਜਿਹੜੇ ਬੱਚੇ, ਕਾਫੀ ਬੱਚੇ ਖਾ ਲੈਂਦੇ ਨੇ ਭਿੰਡੀ, ਬੜੇ ਬੱਚੇ ਜਿਹੜੇ ਨਹੀਂ ਖਾਂਦੇ ਨਾ, ਜਿਨ੍ਹਾਂ ਨੂੰ ਸ਼ੌਂਕ ਨਹੀਂ ਹੈ ਬਿਲਕੁਲ ਭਿੰਡੀ ਦਾ, ਤੇ ਉਹ ਵੀ ਖਾਣਾ ਸ਼ੁਰੂ ਕਰ ਦੇਣਗੇ ਅਗਰ ਤੁਸੀਂ ਮਸਾਲਾ ਭਿੰਡੀ ਇਸ ਤਰ੍ਹਾਂ ਬਣਾਓਗੇ। ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਬਣਦੀ ਹੈ। ਇੱਕ ਵਾਰੀ ਅੱਛੀ ਤਰ੍ਹਾਂ ਚੈੱਕ ਕਰ ਲਓ ਠੰਡੀ ਕਰਕੇ, ਅਗਰ ਗਲ ਗਈ ਹੈ ਤੇ ਠੀਕ ਹੈ। ਔਰ ਇੱਥੇ ਤੁਸੀਂ ਆਪਣਾ ਨਮਕ ਵੀ ਚੈੱਕ ਕਰ ਸਕਦੇ ਹੋ ਕਿ ਨਮਕ ਠੀਕ ਹੈ ਜਾਂ ਹੋਰ ਪਾਉਣ ਦੀ ਜ਼ਰੂਰਤ ਹੈਗੀ ਹੈ। ਪਹਿਲੇ ਤੁਸੀਂ ਨਾਰਮਲ ਹੀ ਰੱਖੋ, ਕਿਉਂਕਿ ਭਿੰਡੀ 'ਚ ਜੇ ਤੇਜ਼ ਹੋ ਜਾਏ ਨਾ ਨਮਕ, ਫਿਰ ਮਜ਼ਾ ਨਹੀਂ ਆਉਂਦਾ ਖਾਣ ਦਾ। ਬਹੁਤ ਹੀ ਵਧੀਆ ਬਣੀ ਹੈ, ਬਹੁਤ ਟੇਸਟੀ। ਅੱਧਾ ਕਿਲੋ ਭਿੰਡੀ ਸੀ, ਦੇਖੋ ਜੀ ਥੋੜ੍ਹੀ ਜਿਹੀ ਰਹਿ ਗਈ ਬਣ ਕੇ। ਇਹ ਇੰਝ ਹੀ ਹੁੰਦਾ ਵੈਸੇ, ਮੁਰਝਾ ਜਾਂਦੀ ਹੈ ਤੇ ਥੋੜ੍ਹੀ ਜਿਹੀ ਰਹਿ ਜਾਂਦੀ ਹੈ। ਤੇ ਕਮ ਸੇ ਕਮ ਤੁਸੀਂ ਤਾਂ ਇੱਕ ਕਿਲੋ ਬਣਾਓਗੇ, ਫੈਮਿਲੀ ਵਾਸਤੇ ਬਣਾਉਣੀ ਹੈ, ਤੇ ਅਗਰ ਦੋ ਤਿੰਨ ਬੰਦਿਆਂ ਨੂੰ ਚਾਹੀਦੀ ਹੈ ਤਾਂ ਅੱਧਾ ਕਿਲੋ ਬਹੁਤ ਹੈ। ਇੱਕ ਅੱਧਾ ਮਿੰਟ ਬਾਅਦ ਅਸੀਂ ਬਿਲਕੁਲ ਹੁਣ ਸੇਕ ਨੂੰ ਬੰਦ ਕਰ ਦਾਂਗੇ ਤੇ ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਬਣੀ ਹੈ। ਹਾਂਜੀ, ਮੈਂ ਹੁਣ ਗੈਸ ਕਰ ਰਹੀ ਹਾਂ ਬੰਦ ਤੇ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਬਣਦੀ ਹੈ ਭਿੰਡੀ ਇਸ ਤਰ੍ਹਾਂ ਮਸਾਲੇ ਵਾਲੀ। ਇੱਕ ਵਾਰੀ ਮੈਂ ਪਲੇਟ 'ਚ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਜਿਹੜਾ ਨਾਲ ਮਸਾਲਾ ਲੱਗਿਆ ਤੁਸੀਂ ਪਹਿਲੇ ਉਹਨੂੰ ਉਤਾਰ ਲਓ ਤਾਂ ਕਿ ਇਹਨੂੰ ਲੱਗਿਆ ਨਾ ਰਹਿ ਜਾਵੇ ਤੁਹਾਡੇ ਜਿਹੜੀ ਭਿੰਡੀ ਦੇ ਵਿੱਚ, ਅੱਛੀ ਤਰ੍ਹਾਂ ਫਿਰ ਮਿਕਸ ਕਰ ਲਓ, ਕਿਉਂਕਿ ਚਿਪਕ ਜਾਂਦਾ ਮਸਾਲਾ ਜਿਹੜਾ ਹੁੰਦਾ ਸਾਡਾ। ਇਹਨੂੰ ਅੱਛੀ ਤਰ੍ਹਾਂ ਪਹਿਲੇ ਮਿਕਸ ਕਰ ਲਓ।
ਹੁਣ ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ। ਉੱਤੇ ਤੁਸੀਂ ਇਹਨੂੰ ਮਲਾਈ ਦੇ ਨਾਲ ਡੈਕੋਰੇਸ਼ਨ ਕਰ ਲਓ, ਚਾਹੇ ਤੁਸੀਂ ਉੱਪਰ ਕਰੀਮ ਪਾ ਲਓ, ਮੱਖਣ ਪਾ ਲਓ, ਦੇਸੀ ਘਿਓ ਪਾ ਲਓ, ਜੋ ਮਰਜ਼ੀ ਪਾ ਸਕਦੇ ਹੋ। ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਹੈਲਦੀ ਬਣਦੀ ਹੈ। ਮੈਂ ਤੁਹਾਨੂੰ ਕੈਮਰੇ ਦੇ ਕੋਲ ਲਿਜਾ ਕੇ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਬਣੀ ਹੈ ਭਿੰਡੀ। ਹਾਂਜੀ, ਤੁਸੀਂ ਦੇਖੋ ਜੀ, ਮਸਾਲਾ ਭਿੰਡੀ ਕਿੰਨੀ ਵਧੀਆ ਬਣ ਗਈ ਹੈ। ਕੋਈ ਪਿਆਜ਼ ਨਹੀਂ, ਕੋਈ ਅਦਰਕ ਨਹੀਂ, ਕੋਈ ਟਮਾਟਰ ਨਹੀਂ, ਫਿਰ ਵੀ ਦੇਖੋ ਕਿੰਨੀ ਵਧੀਆ ਰੰਗਤ ਇਹਦੀ ਆਈ ਹੈ। ਹੁਣ ਅਸੀਂ ਇਹਦੇ ਤੇ ਪਾਵਾਂਗੇ ਦੇਸੀ ਘਿਓ ਦਾ ਇੱਕ ਚਮਚ। ਤੁਸੀਂ ਜਦੋਂ ਬੱਚਿਆਂ ਨੂੰ ਪਰੋਸ ਕੇ ਦੇਣੀ ਹੈ ਤੇ ਉਹਦੇ ਉੱਤੇ ਦੇਸੀ ਘਿਓ ਜ਼ਰੂਰ ਪਾ ਦੇਣਾ, ਇਸ ਤਰ੍ਹਾਂ ਸੌਫਟ ਕਰਕੇ, ਤੇ ਬਹੁਤ ਹੀ ਵਧੀਆ ਲੱਗਦਾ ਇਹਦੇ ਨਾਲ, ਟੇਸਟੀ ਬਹੁਤ ਜ਼ਿਆਦਾ ਹੋ ਜਾਏਗੀ ਹੋਰ ਵੀ। ਅਗਰ ਤੁਸੀਂ ਉੱਪਰ ਹੀ ਪਾਣਾ ਚਾਹੁੰਦੇ ਹੋ ਤਾਂ ਉੱਪਰ ਹੀ ਪਾ ਦੇਣਾ ਕੜਾਈ ਵਿੱਚ, ਕੋਈ ਦਿੱਕਤ ਨਹੀਂ। ਜਿਸ ਤਰ੍ਹਾਂ ਬੱਚੇ ਖਾਂਦੇ ਨੇ ਉਵੇਂ ਬਣਾ ਦੇਣਾ। ਪਰ ਤੁਸੀਂ ਇਸ ਤਰ੍ਹਾਂ, ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਨਾ ਕਿਚਨ ਦੇ ਵਿੱਚ, ਮਸਾਲਿਆਂ ਦੀ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ, ਤੇ ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ? ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਬਣਦੀ ਹੈ। ਜੋ ਪਿਆਜ਼ ਤੇ ਲਸਣ ਨਹੀਂ ਖਾਂਦੇ, ਜ ਲਸਣ ਤੁਸੀਂ ਜ਼ਰੂਰੀ ਨਹੀਂ ਹੈ ਵੀ ਪਾਓ, ਅਦਰਕ ਵੀ ਪਾ ਸਕਦੇ ਹੋ, ਤੇ ਲਸਣ ਲਸਣ ਦੀ ਜਗ੍ਹਾ ਤੁਸੀਂ ਅਦਰਕ ਗ੍ਰਾਈਂਡ ਕਰਕੇ ਪਾ ਲਓ। ਤੇ ਮੈਂ ਲਸਣ ਕੱਲਾ ਪਾਇਆ, ਪਿਆਜ਼ ਮੈਂ ਬਿਲਕੁਲ ਨਹੀਂ ਪਾਏ। ਕਈ ਪਿਆਜ਼ ਨਹੀਂ ਖਾਂਦੇ, ਕਈ ਲਸਣ ਨਹੀਂ ਪਾਉਂਦੇ, ਤੁਸੀਂ ਆਪਣੀ ਮਰਜ਼ੀ ਮੁਤਾਬਿਕ ਪਾ ਸਕਦੇ ਹੋ ਚੀਜ਼ਾਂ। ਪਰ ਜਿਹੜੇ ਮੈਂ ਮਸਾਲੇ ਪਾਏ ਨੇ, ਉਹ ਐਸੇ ਤਰ੍ਹਾਂ ਹੀ ਪਾਣੇ ਨੇ, ਠੀਕ ਹੈ ਜੀ? ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ ਬਣਦੀ ਹੈ ਔਰ ਬਹੁਤ ਹੀ ਟੇਸਟੀ, ਬੱਚੇ ਬੜੇ ਪਸੰਦ ਕਰਨਗੇ। ਇਸ ਤਰ੍ਹਾਂ ਹਰੀਆਂ ਮਿਰਚਾਂ ਜਿਹੜੀਆਂ ਨੇ ਇਸ ਤਰ੍ਹਾਂ ਹੀ ਕੱਟਣਾ, ਔਰ ਜਦੋਂ ਖਾਣਾ ਖਾਣ ਲੱਗੋ ਨਾ, ਹਰੀ ਮਿਰਚ ਵਿੱਚ ਆ ਜਾਂਦੀ ਹੈ ਨਾ ਇਸ ਤਰ੍ਹਾਂ, ਤੇ ਬਹੁਤ ਹੀ ਮਜ਼ਾ ਆਉਂਦਾ। ਅਗਰ ਬੱਚੇ ਨਹੀਂ ਖਾਂਦੇ ਤੇ ਇਹਨੂੰ ਸਾਈਡ ਤੇ ਕਰ ਦੇਣਾ, ਤੇ ਤੁਸੀਂ ਕੱਢ ਕੇ ਸਾਈਡ ਤੇ ਵੀ ਕਰ ਸਕਦੇ ਹੋ, ਵੱਡਿਆਂ ਨੂੰ ਦੇ ਸਕਦੇ ਹੋ, ਠੀਕ ਹੈ ਜੀ? ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਇਸ ਰੈਸਪੀ ਨੂੰ। ਓਕੇ ਜੀ।